ਤਾਂ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਦਿਨ ਇੱਕ ਸ਼ਖਸ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ ਸੀ। ਮੂਰਤੀ ਨੂੰ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਹਥੌੜਾ ਲੈ ਕੇ ਇੱਕ ਸ਼ਖਸ ਜੋ ਹੈ ਮੂਰਤੀ ਦੇ ਉੱਪਰ ਚੜ੍ਹ ਜਾਂਦਾ ਹੈ, ਪਰ ਮੌਕੇ ਤੇ ਇਸ ਨੂੰ ਧਰ ਦਬੋਚ ਲਿਆ ਜਾਂਦਾ ਹੈ, ਜਿਸ ਮਗਰੋਂ ਪੂਰੇ ਅੰਮ੍ਰਿਤਸਰ ਦੇ ਵਿੱਚ ਜਥੇਬੰਦੀਆਂ 'ਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਤੇ ਅੰਮ੍ਰਿਤਸਰ ਬੰਦ ਦਾ ਐਲਾਨ ਕਰ ਦਿੱਤਾ ਗਿਆ। ਜਿਹੜੀਆਂ ਜਿਹੜੀਆਂ ਵੀ ਦੁਕਾਨਾਂ ਖੁੱਲੀਆਂ ਸੀ, ਸਾਰੀਆਂ ਦੁਕਾਨਾਂ ਨੂੰ ਬੰਦ ਦਾ ਹੁਕਮ ਦਿੱਤਾ ਗਿਆ, ਜਿਸ ਮਗਰੋਂ ਕਈ ਦੁਕਾਨਾਂ ਤਾਂ ਬੰਦ ਹੋ ਗਈਆਂ, ਪਰ ਜਿਹੜੀਆਂ ਦੁਕਾਨਾਂ ਬੰਦ ਨਾ ਹੋਈਆਂ ਤਾਂ ਖੁਦ ਉੱਥੇ ਕਈ ਜਥੇਬੰਦੀਆਂ ਦੇ ਵੱਲੋਂ ਪਹੁੰਚ ਪਹੁੰਚ ਕੇ ਦੁਕਾਨਾਂ ਬੰਦ ਕਰਵਾਈਆਂ ਗਈਆਂ ਤੇ ਇਸੇ ਦੌਰਾਨ ਕਈ ਸਾਰੇ ਲੋਕਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਵੀ ਨਜ਼ਰ ਆਈ। ਮੌਕੇ ਤੇ ਕੀ ਕੁਝ ਹੋਇਆ, ਆਓ ਦੇਖਦੇ ਹਾਂ।
ਬਿਲਕੁਲ ਮੂਰਤੀ ਸਾਹਮਣੇ ਆ ਬਿਲਕੁਲ, ਔਰ ਉੱਥੇ ਜਿਹੜੀ ਬੇਅਦਬੀ ਹੋਈ ਆ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ, ਔਰ ਸਾਹਮਣੇ ਮਾਤਾ ਕੌਲਾ ਦੇਵੀ ਮੰਦਿਰ ਦੇ ਅੰਦਰ ਜਿਹੜੀ ਦੁਕਾਨ ਹੈ, ਮਠਾਈ ਦੀ ਦੁਕਾਨ ਆ ਪੂਰੀ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਸਾਡੀਆਂ ਭਾਵਨਾ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਆਪਣੀ ਦੁਕਾਨਦਾਰੀ ਪੂਰੀ ਕਰ ਰਹੇ ਆ। ਇਹ ਚਾਹੁੰਦੇ ਆ ਕਿ ਜਿਹੜਾ ਸਾਡਾ ਸਮਾਜ ਆ, ਜਿੰਨਾ ਚਿਰ ਦੁਕਾਨ 'ਤੇ ਉਲਟਾ ਪੁਲਟੀ ਨਾ ਕਰੇ, ਸਮਾਨ ਨਾ ਖਿਲਾਰੇ, ਇਹਨਾਂ ਨੂੰ ਯਕੀਨ ਨਹੀਂ ਹੈਗਾ। ਅਸੀਂ ਪਿਆਰ ਨਾਲ ਭ- ਭਾਈਬੰਦੀ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਪਏ ਆ ਵੀ ਸਾਰਾ ਬਾਜ਼ਾਰ ਬੰਦ ਕਰੋ। ਇੱਕ ਇੱਕ ਪੰਜ ਵਜੇ ਤੱਕ ਕਰਦੇ ਪਏ ਸੀ, ਫਿਰ ਵੀ ਤੁਹਾਡੇ ਸਾਹਮਣੇ ਤੁਸੀਂ ਆਪ ਦੇਖੋ, ਪ੍ਰੈਸ ਵਾਲੇ ਹੈਗੇ, ਤੁਸੀਂ ਆਪ ਦੇਖਦੇ ਹੋ। ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਬਿਲਕੁਲ ਸਾਨੂੰ ਤਾਂ ਇਹ ਲੱਗ ਰਿਹਾ ਕਿ ਸ਼ਰਾਰਤ ਵੀ ਇਹਨਾਂ ਲੋਕਾਂ ਨੇ ਕਿੰਨੇ ਰਲ ਕੇ ਮਿਲ ਕੇ ਕਰਾਈ ਹੋਣੀ ਹੈ। ਬਿਲਕੁਲ ਇਹਨਾਂ ਦੀ ਸਾਜ਼ਿਸ਼ ਹੈ, ਇਹਨਾਂ ਤੋਂ ਬਾਜ਼ਾਰ ਵਾਲੀ ਸਾਜ਼ਿਸ਼ ਹੈਗੀ ਹੈ। ਤੇ ਅਸੀਂ ਫਿਰ ਇੱਕ ਵਾਰੀ ਤੁਹਾਡੇ ਸਾਹਮਣੇ ਮੀਡੀਆ ਸਾਹਮਣੇ ਕਹਿ ਰਹੇ ਕਿ ਪੰਜ ਵਜੇ ਤੱਕ ਸਾਨੂੰ ਦੁਕਾਨਾਂ ਬੰਦ ਚਾਹੀਦੀਆਂ ਜੇ। ਸਾਡੀਆਂ ਭਾਵਨਾ ਨਾਲ ਖਿਲਵਾੜਾ ਖਿਲਵਾੜਾ ਹੋਈ ਹੈ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਪਰ ਜਿਸ ਤੋਂ ਬਾਅਦ ਜੇ ਕੋਈ ਦੁਕਾਨ ਖੋਲਦਾ ਆ ਤਾਂ ਇਹ ਦੁਕਾਨ ਦੇ ਆਪ ਜ਼ਿੰਮੇਵਾਰ ਆ। ਖੁੱਲੀ ਦੁਕਾਨ ਫਿਰ ਸਾਡੀ ਹੋਏਗੀ, ਇਹਨਾਂ ਦੀ ਨਹੀਂ ਹੋਏਗੀ। ਜੈ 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 ਭੀਮ।
ਤਾਂ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਦਿਨ ਇੱਕ ਸ਼ਖਸ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ ਸੀ। ਮੂਰਤੀ ਨੂੰ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਹਥੌੜਾ ਲੈ ਕੇ ਇੱਕ ਸ਼ਖਸ ਜੋ ਹੈ ਮੂਰਤੀ ਦੇ ਉੱਪਰ ਚੜ੍ਹ ਜਾਂਦਾ ਹੈ, ਪਰ ਮੌਕੇ ਤੇ ਇਸ ਨੂੰ ਧਰ ਦਬੋਚ ਲਿਆ ਜਾਂਦਾ ਹੈ, ਜਿਸ ਮਗਰੋਂ ਪੂਰੇ ਅੰਮ੍ਰਿਤਸਰ ਦੇ ਵਿੱਚ ਜਥੇਬੰਦੀਆਂ 'ਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਤੇ ਅੰਮ੍ਰਿਤਸਰ ਬੰਦ ਦਾ ਐਲਾਨ ਕਰ ਦਿੱਤਾ ਗਿਆ। ਜਿਹੜੀਆਂ ਜਿਹੜੀਆਂ ਵੀ ਦੁਕਾਨਾਂ ਖੁੱਲੀਆਂ ਸੀ, ਸਾਰੀਆਂ ਦੁਕਾਨਾਂ ਨੂੰ ਬੰਦ ਦਾ ਹੁਕਮ ਦਿੱਤਾ ਗਿਆ, ਜਿਸ ਮਗਰੋਂ ਕਈ ਦੁਕਾਨਾਂ ਤਾਂ ਬੰਦ ਹੋ ਗਈਆਂ, ਪਰ ਜਿਹੜੀਆਂ ਦੁਕਾਨਾਂ ਬੰਦ ਨਾ ਹੋਈਆਂ ਤਾਂ ਖੁਦ ਉੱਥੇ ਕਈ ਜਥੇਬੰਦੀਆਂ ਦੇ ਵੱਲੋਂ ਪਹੁੰਚ ਪਹੁੰਚ ਕੇ ਦੁਕਾਨਾਂ ਬੰਦ ਕਰਵਾਈਆਂ ਗਈਆਂ ਤੇ ਇਸੇ ਦੌਰਾਨ ਕਈ ਸਾਰੇ ਲੋਕਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਵੀ ਨਜ਼ਰ ਆਈ। ਮੌਕੇ ਤੇ ਕੀ ਕੁਝ ਹੋਇਆ, ਆਓ ਦੇਖਦੇ ਹਾਂ।
ਬਿਲਕੁਲ ਮੂਰਤੀ ਸਾਹਮਣੇ ਆ ਬਿਲਕੁਲ, ਔਰ ਉੱਥੇ ਜਿਹੜੀ ਬੇਅਦਬੀ ਹੋਈ ਆ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ, ਔਰ ਸਾਹਮਣੇ ਮਾਤਾ ਕੌਲਾ ਦੇਵੀ ਮੰਦਿਰ ਦੇ ਅੰਦਰ ਜਿਹੜੀ ਦੁਕਾਨ ਹੈ, ਮਠਾਈ ਦੀ ਦੁਕਾਨ ਆ ਪੂਰੀ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਸਾਡੀਆਂ ਭਾਵਨਾ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਆਪਣੀ ਦੁਕਾਨਦਾਰੀ ਪੂਰੀ ਕਰ ਰਹੇ ਆ।
ਇਹ ਚਾਹੁੰਦੇ ਆ ਕਿ ਜਿਹੜਾ ਸਾਡਾ ਸਮਾਜ ਆ, ਜਿੰਨਾ ਚਿਰ ਦੁਕਾਨ 'ਤੇ ਉਲਟਾ ਪੁਲਟੀ ਨਾ ਕਰੇ, ਸਮਾਨ ਨਾ ਖਿਲਾਰੇ, ਇਹਨਾਂ ਨੂੰ ਯਕੀਨ ਨਹੀਂ ਹੈਗਾ। ਅਸੀਂ ਪਿਆਰ ਨਾਲ ਬ- ਭਾਈਬੰਦੀ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਪਏ ਆ ਵੀ ਸਾਰਾ ਬਾਜ਼ਾਰ ਬੰਦ ਕਰੋ। ਇੱਕ ਇੱਕ ਸਿਰਫ ਪੰਜ ਵਜੇ ਤੱਕ ਕਰਦੇ ਪਏ ਸੀ, ਫਿਰ ਵੀ ਤੁਹਾਡੇ ਸਾਹਮਣੇ ਤੁਸੀਂ ਆਪ ਜ- ਦੇਖੋ, ਪ੍ਰੈਸ ਵਾਲੇ ਹੈਗੇ, ਤੁਸੀਂ ਆਪ ਦੇਖਦੇ ਹੋ। ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਬਿਲਕੁਲ। ਸਾਨੂੰ ਤਾਂ ਇਹ ਲੱਗ ਰਿਹਾ ਕਿ ਸ਼ਰਾਰਤ ਵੀ ਇਹਨਾਂ ਲੋਕਾਂ ਨੇ ਕਿਸੇ ਨੇ ਰਲ ਕੇ ਮਿਲ ਕੇ ਕਰਾਈ ਹੋਣੀ ਹੈ। ਬਿਲਕੁਲ ਇਹਨਾਂ ਦੀ ਸਾਜ਼ਿਸ਼ ਹੈ, ਇਹਨਾਂ ਤੋਂ ਬਾਜ਼ਾਰ ਵਾਲੀ ਸਾਜ਼ਿਸ਼ ਹੈਗੀ ਹੈ। ਤੇ ਅਸੀਂ ਫਿਰ ਇੱਕ ਵਾਰੀ ਤੁਹਾਡੇ ਸਾਹਮਣੇ, ਮੀਡੀਆ ਸਾਹਮਣੇ ਕਹਿ ਰਹੇ ਕਿ ਪੰਜ ਵਜੇ ਤੱਕ ਸਾਨੂੰ ਦੁਕਾਨਾਂ ਬੰਦ ਚਾਹੀਦੀਆਂ ਜੇ। ਸਾਡੀਆਂ ਭਾਵਨਾ ਨਾਲ ਖਿਲਵਾੜਾ ਖਿਲਵਾੜਾ ਹੋਈ ਹੈ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਪਰ ਜਿਸ ਤੋਂ ਬਾਅਦ ਜੇ ਕੋਈ ਦੁਕਾਨ ਖੋਲਦਾ ਆ ਤਾਂ ਇਹ ਦੁਕਾਨ ਦੇ ਆਪ ਜ਼ਿੰਮੇਵਾਰ ਆ। ਖੁੱਲੀ ਦੁਕਾਨ ਫਿਰ ਸਾਡੀ ਹੋਏਗੀ, ਇਹਨਾਂ ਦੀ ਨਹੀਂ ਹੋਏਗੀ।
ਜੈ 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 ਭੀਮ।